ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਗੈਰ ਕਾਨੂੰਨੀ ਹਥਿਆਰਾਂ ਦੀ ਸਪਲਾਈ ਚੇਨ ਨੂੰ ਵੱਡਾ ਝਟਕਾ ਦਿੱਤਾ ਗਿਆ। 127 ਤੇ ਗੋਪਕ ਕਾਰਵਾਈ ਦੌਰਾਨ ਪੁਲਿਸ ਨੇ ਤਿੰਨ ਖਤਰਨਾਕ ਮੁਲਜ਼ਮਾਂ ਨੂੰ ਕਾਬੂ ਕਰਕੇ ਹਥਿਆਰਾਂ ਅਤੇ ਗੋਲਾ ਬਾਰੂਦ ਦੀ ਵੱਡੀ ਖੇਤ ਬਰਾਮਦ ਕੀਤੀ ਹੈ। ਇਹ ਕਾਰਵਾਈ ਗੁੰਮਟਾਲਾ ਚੌਂਕ ਤੇ ਨਾਕਾਬੰਦੀ ਦੌਰਾਨ ਕੀਤੀ ਗਈ। ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਹੋਏ ਡੀਸੀਪੀ ਲੋ ਐਂਡ ਆਰਡਰ ਆਲਮ ਵਿਜੇ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਗੁਪਤੋ ਸੂਚਨਾ ਦੇ ਆਧਾਰ ਤੇ ਬਿਆਨ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਦੋ ਪਿਸਤੌਲ ਦੋ ਜਿੰਦਾਕਾਰਤੂਸ ਅਤੇ ਇੱਕ ਸ਼੍ਰਿਫਟਕਾਰ ਜ਼ਬਤ ਕੀਤੀ ਬਿਆਨ ਸਿੰਘ ਦੇ ਖੁਲਾਸੇ ਤੇ ਗੁਰਪਿੰਦਰ ਸਿੰਘ ਉਰਫ ਸਾਜਨ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਤੋਂ ਬਾਅਦ ਜੋਧਵੀਰ ਸਿੰਘ ਉਰਫ ਯੋਧਾ ਨੂੰ ਵੀ ਕਾਬੂ ਕੀਤਾ ਗਿਆ ਜਿਸ ਤੋਂ ਤਿੰਨ ਪਿਸਤੌਲ ਅਤੇ ਇੱਕ ਰਿਵੋਲਵਰ ਬਰਾਮਦ ਹੋਏ ਨੇ ਪੁਲਸ ਅਧਿਕਾਰੀ ਨੇ ਦੱਸਿਆ ਕਿ ਤਿੰਨੋਂ ਮੁਲਜ਼ਮ ਅਲੱਗ-ਅਲੱਗ ਅਪਰਾਧਿਕ ਮਾਮਲਿਆਂ ਵਿੱਚ ਪਹਿਲਾਂ ਵੀ ਗ੍ਰਿਫਤਾਰ ਹੋ ਚੁੱਕੇ ਨੇ ਬਿਆਨ ਸਿੰਘ ਦੇ ਖਿਲਾਫ ਤਿੰਨ ਜਦਕੀ ਯੋਧਬੀਰ ਸਿੰਘ ਦੇ ਖਿਲਾਫ ਚਾਰ ਪੁਰਾਣੇ ਕੇਸ ਦਰਜ ਨੇ ਪੁਲਿਸ ਨੇ ਦੱਸਿਆ ਕਿ ਇਸ ਕਾਰਵਾਈ ਨਾਲ ਗੈਂਸਟਰਾਂ ਦੇ ਹਥਿਆਰਾਂ ਦੀ ਸਪਲਾਈ ਨੈਟਵਰਕ ਨੂੰ ਵੱਡਾ ਝਟਕਾ ਲੱਗਾ ਤੇ ਸ਼ਹਿਰ ਵਿੱਚ ਅਪਰਾਧਿਕ ਗਤੀਵਿਧੀਆਂ ਤੇ ਕਾਬੂ ਪਾਉਣ ਵਿੱਚ ਮਦਦ ਮਿਲੇਗੀ ਪਰ ਸਬੰਧ ਅਧਿਕਾਰੀ ਨੇ ਦੱਸਿਆ ਕਿ ਹੋਰ ਜਾਂਚ ਜਾਰੀ ਹੈ ਮਾਨਯੋਗ ਪੁਲਿਸ ਕਮਿਸ਼ਨਰ ਅਮਰਿਤਸਰ ਸਦਾ ਗੁਰਤੀ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪੀਐਸ ਕੈਂਟ ਐਸਐਚਓ ਸ਼੍ਰੀ ਜਤਿੰਦਰ ਸਿੰਘ ਏਸੀਪੀ ਵੈਸਟ ਸ਼੍ਰੀ ਸ਼ਿਵਦਰਸ਼ਨ ਜੀ ਏਡੀਸੀਪੀ 2 ਸ਼੍ਰੀ ਹਰਪਾਲ ਸਿੰਘ ਜੀ ਇਹਨਾਂ ਨੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਹੈ ਜਿਨ੍ਹਾਂ ਦਾ ਜਿਨ੍ਹਾਂ ਦਾ ਨਾਮ ਹੈ ਗੁਰਪਿੰਦਰ ਸਿੰਘ ਬਿਆਨ ਸਿੰਘ ਤੇ ਯੁਧਵੀਰ ਸਿੰਘ ਗੁਰਪਿੰਦਰ ਸਿੰਘ ਦੀ ਉਮਰ ਤਕਰੀਬਨ 30 ਸਾਲ ਹੈ ਬੀਨ ਸਿੰਘ ਲਾਇ ਸਾਜਨ ਉਹਦੀ ਉਮਰ ਤਕਰੀਬਨ 23 ਸਾਲ ਹੈ ਤੇ ਯੁਧਵੀਰ ਸਿੰਘ ਦੀ ਵੀ ਲਾਇ ਯੋਧਾ ਇਹਦੀ ਉਮਰ ਤਕਰੀਬਨ 33 ਸਾਲ ਹੈਗੀ ਹੈ ਜੀ ਐ 13 9 2025 ਨੂੰ ਨਟਪੀਰ ਸਾਹਿਬ ਲਾਗੇ ਪੀਐਸ ਕੈਂਟ ਦੀ ਟੀਮ ਨੇ ਨਕਲ ਆਇਆ ਸੀਗਾ ਤੇ ਇਹਨਾਂ ਨੇ ਗੱਡੀ ਨੂੰ ਹੱਤ ਦਿੱਤਾ ਤੇ ਉਹ ਗੱਡੀ ਜਿਹੜਾ ਬੰਦਾ ਚਲਾ ਰਿਹਾ ਸੀ ਜਿਹਦਾ ਨਾਮ ਹੈ ਯੁਧਵੀਰ ਸਿੰਘ ਉਹ ਭਜਾ ਕੇ ਲੈ ਗਿਆ ਤੇ ਪੁਲਿਸ ਪਾਰਟੀ ਨੇ ਚੇਸ ਕਰਕੇ ਤੇ ਰਿਆਲਟੋ ਚੌਂਕ ਲਾਗੇ ਗੱਡੀ ਘੇਰੀ ਤੇ ਜਿਵੇਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਚੋਂ ਆਪਣਾ ਹਿਰੋਇਨ ਮਿਲੀ 28 ਗ੍ਰਾਮ ਤੇ 13 9 2025 ਨੂੰ ਆਪਣਾ ਪੀਐਸ ਕੈਂਟੇਜ ਯੁਧਵੀਰ ਦੇ ਖਿਲਾਫ ਅ ਪਰਚਾ ਹੀ 28 ਗ੍ਰਾਮ ਹਿਰੋਇਨ ਦਾ ਪਰਚਾ ਹੋਇਆ ਤੇ ਪੁੱਛ ਗਿਆ ਚਤੇ ਕਿ ਬੈਕਵਰਡ ਫੋਰਵਰਡਡ ਲਿੰਕੇजेस ਐ ਐਕਸਪਲੋਰ ਕਰਨ ਤੇ ਉਹਨੇ ਦੱਸਿਆ ਕਿ ਮੇਰਾ ਇੱਕ ਸਾਥੀ ਹੈ ਬਿਆਨ ਸਿੰਘ ਉਹਨੇ ਉਹਨੂੰ ਫੜਾਇਆ ਤੇ ਗਮਟਾਲਾ ਚੌਂਕ ਲਾਗੇ ਬਿਆਨ ਸਿੰਘ ਕੋਲੋਂ ਗੱਡੀ ਚੋਂ ਇੱਕ ਦੇਸੀ ਕਟਾ ਰਿਕਵਰ ਹੋਇਆ ਤੇ ਹੋਰ ਪੁੱਛਗਿੱਛ ਕਰਨ ਤੇ ਤੇ ਜਦੋਂ ਦੇਸੀ ਘਟਾ ਰਿਕਵਰ ਹੋਇਆ ਤੇ ਥਾਣਾ ਕੈਂਟੇਚ 196 ਨੰਬਰ ਐਫ ਆਈ ਆਰ ਰਿਸਟਰ ਹੋਈ ਅੰਡਰ ਸੈਕਸ਼ਨ 25 54 ਆਮ ਐਕਟ 14 9 2025 ਨੂੰ ਤੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਆਪਣਾ ਤੇ ਜਿਹੜੀ ਬਿਆਨ ਸਿੰਘ ਦੀ ਕਾਰ ਸੀਗੀ Swift ਕਾਰ ਉਹ ਵੀ ਅਸੀਂ ਰਿਕਵਰ ਕੀਤੀ ਤੇ ਉਸ ਤੋਂ ਬਾਅਦ ਜਦੋਂ ਕਾਰ ਰਿਕਵਰ ਹੋ ਗਈ ਤੇ ਉਨੇ ਦੋ ਹੋਰ ਪਿਸਟਲ ਆਪਣੇ ਬਰਾਮਦ ਕਰਾਏ ਉਹਦੇ ਚੋਂ ਇੱਕ 32 ਬੋਰ ਦਾ ਪਿਸਟਲ ਤੇ ਇੱਕ ਆਪਣਾ ਇੱਕ 32 ਬੋਰ ਦਾ ਰਵਲਵਰ ਤੇ ਇੱਕ 32 ਬੋਰ ਦਾ ਪਿਸਟਲ ਵੀ ਰਿਕਵਰ ਹੋਇਆ ਤੇ ਇਸ ਤੋਂ ਇਲਾਵਾ ਆਪਣਾ ਬਿਆਨ ਸਿੰਘ ਨੇ ਹੋਰ ਦੱਸਿਆ ਕਿ ਯudhvir ਵੀ ਵਿੱਚ ਇਨਵੋਲਡ ਹੈ ਤੇ ਯudhvir ਕੋਲੋਂ ਵੀ ਅਸੀਂ ਉਸ ਤੋਂ ਬਾਅਦ ਤਿੰਨ ਪਿਸਟਲ ਹੋਰ 32 ਬੋਰ ਦੇ ਰਿਕਵਰ ਕੀਤੇ ਤੇ ਉਹਦੇ ਨਾਲ ਨਾਲ ਅਸੀਂ ਦੋ ਲਾਈਫ ਕੈਟਰੀਜਸ ਵੀ ਰਿਕਵਰ ਕੀਤੇ ਐ 3 315 ਬੋਰ ਦੇ ਤੇ 32 ਬੋਰ ਦੇ ਵੀ ਤੇ ਇਸ ਤੋਂ ਇਲਾਵਾ ਜਿਹੜਾ ਗੁਰਪਿੰਦਰ ਸਿੰਘ ਐ ਲਾਇਸ ਸਾਜਨ ਲਾਇਸ ਗਿਆਨੀ ਇਹਨੂੰ ਵੀ ਅਸੀਂ 120 ਵਿੱਚ ਰੱਖਿਆ ਕਿਉਂਕਿ ਇਹ ਵੀ ਉਹਨਾਂ ਨਾਲ ਹੀ ਆਪਣਾ ਆਪਣਾ ਤਾਲਮੇਲ ਕਰਦਾ ਸੀ ਤੇ ਆਪਣਾ ਚਲਾਉਂਦਾ ਸੀ ਹੈ ਕਾਟਲ ਤੇ ਉਹ ਜਿਹੜਾ ਪਿਸਤਲ ਅਸੀਂ ਰਿਕਵਰ ਕੀਤਾ ਸੀ ਯੁਧਵੀਰ ਤੋਂ ਉਹ ਕੁਝ ਦਿਨ ਇਹਦੇ ਕੋਲ ਗੁਰਪਿੰਦਰ ਸਿੰਘ ਕੋਲ ਵੀ ਰਿਹਾ ਸੀਗਾ ਤੇ ਜਿਹੜੇ ਆ ਤਿੰਨੋਂ ਹੈਗੇ ਆ ਉਮਰ ਜਿਵੇਂ ਮੈਂ ਤੁਹਾਨੂੰ ਦੱਸਿਆ 23 ਤੋਂ 31 ਸਾਲ ਦੇ ਵਿੱਚ ਵਿੱਚ ਹੈਗੀ ਹੈ ਤੇ ਇਹ ਜਿਹੜਾ ਬਿਆਨ ਸਿੰਘ ਹੈ ਇਹਦੇ ਉੱਪਰ ਆਲਰੇਡੀ ਤਿੰਨ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਯੁਧਵੀਰ ਹੈ ਉਹਦੇ ਉੱਪਰ ਵੀ ਚਾਰ ਮੁਕਦਮੇ ਦਰਜ ਹੈਗੇ ਆ ਤੇ ਜਿਹੜਾ ਸਾਜਨ ਹੈ ਉਹਦੇ ਉੱਪਰ ਫਿਲਹਾਲ ਕੋਈ ਵੀ ਮੁਕਦਮਾ ਦਰਜ ਨਹੀਂ ਸਕੇ ਪਹਿਲਾ ਮੁਕਦਮਾ ਉਹਦੇ ਤੇ ਦਰਜ ਹੋਇਆ ਹੈ ਤੇ ਜਿਹੜਾ ਆ ਹੈਗਾ ਅਬਿਅੰਥ ਉਹ ਸਕਰਾ ਦਾ ਬਿਜ਼ਨਸ ਕਰਦਾ ਹੈ ਤੇ ਜਿਹੜਾ ਆ ਹੈਗਾ ਆਪਣਾ ਯੋਧਾ ਯੋਧਵੀਰ ਸਿੰਘ ਉਹ ਟੈਕਸੀ ਡਰਾਈਵਰ ਦਾ ਬਿਜ਼ਨਸ ਕਰਦਾ ਹੈ ਤੇ ਥੋੜੇ ਹੀ ਪੜੇ ਆ ਜੀ ਜਿਵੇਂ ਆਪਣਾ 10ਵੀਂ 12ਵੀਂ ਤੇ 5ਵੀਂ ਕਲਾਸ ਤੱਕ ਹੀ ਆ ਸਾਰੇ ਪੜੇ ਆ ਇਹ ਸਰ ਜੀ ਜਿਹੜੇ ਬੈਕਪਨ ਇਹਨਾਂ ਨੂੰ ਇੰਨੇ ਬਰਾਮਾ ਤੋਂ ਆਇਆ ਇਹਨਾਂ ਨੂੰ ਕਿੱਥੋਂ ਮਿਲਿਆ ਕਿੱਥੋਂ ਆਇਆ ਇਹ ਬੇਸਿਕਲੀ ਅਸੀਂ ਇਹਨਾਂ ਦਾ ਬੈਕਪਟ ਤੇ ਫੋਰਵਰਡ ਲਿੰਕੇਜਸ ਕਰ ਰਹੇ ਆ ਕ੍ਰਾਸ ਬਾਰਡਰ ਵੀ ਆ ਰਿਹਾ ਹੈ ਪਾਕਿਸਤਾਨ ਤੋਂ ਵੀ ਸਪਲਾਈ ਹੋ ਰਹੀ ਹੈ ਤੇ ਵਿੱਚ ਵੀ ਅਸੀਂ ਇਹਨਾਂ ਦਾ ਕਰ ਰਹੇ ਹਾਂ ਕਿ ਇਹਨਾਂ ਵਿੱਚ ਇਹਨਾਂ ਦੇ ਬੰਦੇ ਹੋਰ ਕੌਣ ਹੈਗੇ ਜਿਹੜੇ ਬਾਰਡਰ ਤੋਂ ਵੀ ਇੱਥੇ ਤੱਕ ਲੈ ਕੇ ਆਉਂਦੇ ਆ ਜੀ ਸਰ ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦਾ ਤਾਲੁਕ ਹੈ ਉਹ ਉਹ ਵੀ ਅਸੀਂ ਐਕਸਪਲੋਰ ਕਰ ਰਹੇ ਹਾਂ ਟੂ ਵਰਲੀ ਟੂ ਸੇ ਪਰ ਜਿਹੜਾ ਇਹਨਾਂ ਦਾ ਇੱਕ ਗੈਂਗ ਬਣਿਆ ਹੈ ਬਿਆਨ ਸਿੰਘ ਦਾ ਗੁਰਪਿੰਦਰ ਲਾਲੀ ਸਾਜਨ ਦਾ ਤੇ ਯੋਧਵੀਰ ਸਿੰਘ ਲਾਲੀ ਯੋਧੇ ਦਾ ਆ ਤਾਂ ਇਹ ਇੱਕ ਇਹਨਾਂ ਨੇ ਆਪਣਾ ਗੈਂਗ ਬਣਾਇਆ ਸਹੀ ਇਹਦੇ ਥਰੂ ਹੈ ਅੱਗੇ ਸਪਲਾਈ ਕਰਦੇ ਸੀ। ਧੰਨਵਾਦ। ਕਰਨੀ ਸੀ ਇਹਨਾਂ ਨੇ ਬਹੁਤ ਜ਼ਿਆਦਾ। ਇਹਨਾਂ ਦੇ ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਇਹਨਾਂ ਤੇ ਪਰਚੇ ਹੈਗੇ ਆ ਆਮਜ਼ਾਕ ਦੇ ਹੈਗੇ ਆ ਅੰਮ੍ਰਿਤਸਰ ਰੂਰਲ ਦੇ ਵਿੱਚ ਬੀਨ ਸਿੰਘ ਦੇ 21 ਦਾ ਕੰਮ ਕਰ ਰਿਹਾ 21 ਵਿੱਚ ਵਿੱਚ ਵੀ ਹੈਗੇ ਇਹਦੇ ਕੋਲ ਉਹਦੇ ਦੋ ਪਿਸਟਲ ਦੇ ਚਾਰ ਲਾਈਵ ਕੈਟਰੀਜਸ ਮਿਲੇ ਸੀਗੇ ਤੇ ਐਫ ਆਈ ਆ ਨੰਬਰ 56 ਹੈਗੀ ਆ ਪੀ ਐਸ ਬਿਆਸ ਦੀ ਤੇ ਇੱਕ ਪੀ ਐਸ ਵੀਰਕਾ ਦਾ ਤੇ ਪ੍ਰੀਵੈਂਟਿਵ ਐਕਸ਼ਨ ਵੀ ਹੈਗਾ ਜੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਯੋਧਾ ਉਹਦੇ ਤੇ ਵੀ ਸੁਲਤਾਨਬੰਨ ਦੀ ਤਰਨ ਤਰਨ ਦੀ છਾਟੇ ਦੀ ਕੈਂਟੋਨਮੈਂਟ ਦੀ ਪਹਿਲਾਂ ਐਫ ਆਈ ਆਰ ਸੱਗੀਆਂ ਉਹ ਵੀ 2022 ਦਾ ਕੰਮ ਕਰ ਰਿਹਾ ਹੈ ਤੇ ਜਿਹੜਾ ਸਾਜਨ ਹੈ ਉਹਦੇ ਤੇ ਐਫ ਐਲੀ ਐਫ ਆਈ ਆਰ ਹੋਈ ਹੈ ਸਾਜਨ ਦੀ ਉਮਰ तकरीबन 23 ਸਾਲ ਪੂਰੀ ਕਿੰਨੇ ਕਯੂਜ਼ ਹੋ ਗਏ ਟੋਟਲ 3 ਨੇ ਕਯੂਜ਼ ਹੋ ਗਏ ਤੇ ਜਿਹੜੀ ਰਿਕਵਰੀ ਹੈ 5 ਪਿਸਟਲ ਨੇ 32 ਬੋਰ ਦੇ 2 ਲਾਈਫ ਕੈਟ੍ਰਿਜ ਇੱਕ ਰਿਵੋਲਵਰ ਹੈ 32 ਬੋਰ ਦਾ ਇੱਕ ਕੰਟਰੀ ਮੇਡ ਪਿਸਟਲ ਹੈ ਜੀ 315 ਬੋਰ ਦਾ ਤੇ ਨਾਲ ਉਹਦੇ ਨਾਲ ਦੋ ਲਾਈਫ ਕਟੇਜਸ ਨੇ ਇੱਕ ਸਵਿਫਟਕਾਰ ਤੇ ਇੱਕ ਹੋਰ ਨਾਲ ਇੱਕ ਛੋਟੀ ਕਾਕੂਰ ਹੈ ਜੀ ਸਰ ਇਹਦੀ ਕਿਲਿੰਗ-ਕਿਲਿੰਗ ਕਰਨੀ ਚਾਹੀਏ ਨੇ ਅੱਥਰੂ ਲੈ ਕੇ ਨਹੀਂ ਹਲੇ ਕਿਲਿੰਗ ਦਾ ਕੋਈ ਹਲੇ ਸਾਹਮਣੇ ਨਹੀਂ ਆਇਆ ਪਰ ਰਿਕਵਰੀ ਦੇ ਹਿਸਾਬ ਨਾਲ ਤਾਂ ਇਹੀ ਲੱਗਦਾ ਕਿ ਦੇਖੋ ਇੰਨੇ 7 ਪਿਸਟਲ ਮਿਲੇ ਐ ਤੇ ਕੋਈ ਕੋਈ ਨਾ ਕੋਈ ਵਾਰਦਾਤ ਤਾਂ ਇਹਨਾਂ ਨੇ ਕਰਨੀ ਹੋਣੀ ਹੈ ਜੀ ਕਿਤੇ ਕੋਈ ਵਾਰਦਾਤ ਕੋਈ ਟਾਰਗੇਟ ਏਰੀਆ ਕੁਝ ਨਹੀਂ ਹਾਲੇ ਤੱਕ ਕਿਨਾਂ ਸਾਹਮਣੇ ਸਾਡੇ ਸਾਹਮਣੇ ਕੋਈ ਨਹੀਂ ਹੈ ਕੀ ਬਤਾ ਇਹਨਾਂ ਨੇ ਸਪਲਾਈ ਕਰਨੇ ਹੋਣ ਅਸੀਂ ਇਹਨਾਂ ਦਾ ਪੁਲਿਸ ਮੰਗ ਲੱਤਾ ਜੀ ਤਿੰਨ ਦਿਨਾਂ ਦਾ ਇਹ ਜੋ ਵੀ ਪੁਲਿਸ ਰਿਮਾਂਡੇ ਵਿੱਚ ਸਾਹਮਣੇ ਆਊਗਾ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਇਹ ਕਿਥੋਂ ਲੈ ਕੇ ਕੁਝ ਨਜ਼ਰ ਆਉ ਜੋ ਮੈਂ ਤੁਹਾਨੂੰ ਦੱਸੇ ਕ੍ਰਾਸ ਬਾਰਡਰ ਆ ਰਹੇ ਆ ਜੀ ਕਾਫੀ ਤੇ ਇੰਟਰ ਸਟੇਟ ਵੀ ਆ ਰਹੇ ਆ ਤੇ ਇਹ ਕ੍ਰਾਸ ਬਾਰਡਰ ਦਾ ਹੈਗਾ ਫਿਲਹਾਲ ਤੇ ਅ ਇਹ ਪਿਸਟਲਸ ਦਾ ਜਿਹੜਾ ਕੰਟਰੀ ਮੇਡ ਉਹ ਆਪਣਾ ਹੈ ਬਾਕੀ ਬੜੇ ਸਫਿਸਟੀਗੇਟਿਵ ਵੈਪਨਸ ਹੈਗੇ ਆ ਤੇ ਉਹ ਕ੍ਰਾਸ ਬਾਰਡਰ ਹੈਗੇ ਆ ਜੀ ਇਹਨੂੰ ਬਾਈ ਕਿਤੇ ਕਿਉਂ ਜਸਟ ਕੋਰੀਰ ਦਾ ਕੰਮ ਕਰਨਾ ਹੈ ਇਹ ਦਿਸ ਇਜ਼ ਪਾਰਟ ਆਫ ਇਨਵੈਸਟੀਗੇਸ਼ਨ Thank you. Thank you.